ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ।
ਪਿਤਾ ਦਸ਼ਮੇਸ਼ ਵਰਗਾ ਨਾ ਕੋਈ ਹੋਣਾ ਤੇ ਨਾ ਹੀ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ
ਹੋਇਆ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ ਹੋਇਆ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ।
ਨਾ ਕੋਈ ਹੋਇਆ ਤੇ ਨਾ ਹੀ ਕੋਈ ਹੋਣਾ ਜੀ, ਨਾ ਹੀ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ ਹੋਇਆ ਤੇ ਨਾ ਹੀ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ।
ਬਾਗ ਹਾਰ ਗਿਆ ਪੂਰਨ ਭਾਗ ਦਾ, ਬਾਗ ਹਾਰ ਗਿਆ ਪੂਰਨ ਭਾਗ ਦਾ, ਬਾਸਾਂ ਚੋਂ ਨਾ ਆਵੇ ਵਾਸ਼ਨਾ, ਬਾਸਾਂ ਚੋਂ ਨਾ ਆਵੇ ਵਾਸ਼ਨਾ, ਤਾਂ ਨਾਲ ਚੰਦਨ ਦੇ ਹਾਰ ਵੇਲੇ ਖੈਂਦੇ, ਸੁੱਖਾਂ ਦੇ ਜਸੀਰ ਜਾਉਣਿਆ, ਸੁੱਖਾਂ ਦੇ ਜਸੀਰ ਜਾਉਣਿਆ, ਵਿੱਚ ਦੁੱਖਾਂ ਦੇ ਕਿਨਾਰਾ ਕਰ ਲੈਂਦੇ, ਸੁੱਖਾਂ ਦੇ ਜਸੀਰ ਜਾਉਣਿਆ।
ਉਹ ਸੱਚਾ ਸੁੱਚਾ ਅਖਵਾਉਂਦਾ ਏ ਮਸੰਦ ਸੀ, ਬਾਣਾ ਉਚਲਾ ਸਫੈਦ ਮਤੀ ਮੰਦ ਸੀ, ਬਾਣਾ ਉਚਲਾ ਸਫੈਦ ਮਤੀ ਮੰਦ ਸੀ, ਅੰਦਰੋਂ ਤੇ ਬਾਹਰੋਂ ਇੱਕ ਜੋ, ਹੋਏ ਅੰਦਰੋਂ ਤੇ ਬਾਹਰੋਂ ਇੱਕ ਜੋ, ਮੁੱਲ ਉਹਨਾਂ ਦੇ ਨੇ ਦਰਗਾਹ 'ਚ ਪੈਂਦੇ, ਸੁੱਖਾਂ ਦੇ ਜਸੀਰ ਜਿਉਣਿਆ, ਸੁੱਖਾਂ ਦੇ ਜਸੀਰ ਜਿਉਣਿਆ, ਵਿੱਚ ਦੁੱਖਾਂ ਦੇ ਕਿਨਾਰਾ ਕਰ ਲੈਂਦੇ, ਸੁੱਖਾਂ ਦੇ ਜਸੀਰ ਜਿਉਣਿਆ।
ਚੰਗਾ ਜਾਣਦੇ ਤੂੰ ਕਰ ਮਜਬੂਰ ਨਾ ਖੁਸ਼, ਤੇਰੇ ਉੱਤੇ ਅਸੀਂ ਐਵੇਂ ਝੂਰਨਾ ਖੁਸ਼, ਤੇਰੇ ਉੱਤੇ ਅਸੀਂ ਐਵੇਂ ਝੂਰਨਾ। ਪੰਛੀ ਪਰਦੇਸੀ ਸੰਦਲਾ, ਪੰਛੀ ਪਰਦੇਸੀ ਸੰਦਲਾ, ਇੱਕ ਥਾਂ ਤੇ ਸਦਾ ਨੀ ਟਿਕ ਬਹਿੰਦੇ।
ਸੁੱਖਾਂ ਦੇ ਜੋ ਸੀਰ ਜਿਉਣਿਆ, ਸੁੱਖਾਂ ਦੇ ਜੋ ਸੀਰ ਜਿਉਣਿਆ, ਵਿੱਚ ਦੁੱਖਾਂ ਦੇ ਕਿਨਾਰੇ ਕਰ ਲੈਂਦੇ। ਸੁੱਖਾਂ ਦੇ ਜੋ ਸੀਰ ਜਿਉਣਿਆ।
ਦਾਤਾਰ ਸਤਿਗੁਰ ਕਹਿੰਦੇ, ਜਿਉਣੇ ਪੁੱਤਰਾ, ਤੇਰੀ ਸੇਵਾ ਤਾਂ ਪ੍ਰਵਾਨ ਆ, ਗੁਰੂ ਨਾਨਕ ਤੇਰੇ ਤੇ ਮਿਹਰਾਂ ਰੱਖਣਗੇ। ਆਪਦੇ ਮਾਲਕ ਬਾਰੇ ਨਾ ਸੋਚੀਂ। ਇਹ ਜਿਹੜੇ ਸੁੱਖਾਂ ਦੇ ਵਿੱਚ ਮਿੱਤਰ ਬਣਦੇ ਨੇ, ਦੁੱਖਾਂ ਵੇਲੇ ਛੱਡ ਹੀ ਜਾਂਦੇ ਨੇ। ਉੱਥੋਂ ਫਿਰ ਟਿੰਡ ਲੈ ਕੇ ਅੱਗ ਦੀ ਭਰੀ ਹੋਈ ਮੇਰੇ ਦਾਤਾਰ ਸਤਿਗੁਰ ਫਿਰ ਮਾਛੀਵਾੜੇ ਵੱਲ ਤੁਰਦੇ ਨੇ। ਦਾਤਾਰ ਸਤਿਗੁਰਾਂ ਨੇ ਪਟਨਾ ਸਾਹਿਬ ਛੱਡਿਆ ਤਾਂ ਛੱਡਤਾ, ਪੌਂਟਾ ਸਾਹਿਬ ਛੱਡਿਆ, ਮੁੜ ਕੇ ਨਹੀਂ ਗਏ। ਅਨੰਦਪੁਰ ਸਾਹਿਬ ਛੱਡਤਾ, ਯਾਦ ਨਹੀਂ ਕੀਤਾ, ਪੁੱਤਰਾਂ ਤੱਕ ਨੂੰ ਯਾਦ ਨਹੀਂ ਕੀਤਾ। 16 ਕਰੋੜ ਦਾ ਖਜ਼ਾਨਾ ਸਤਿਗੁਰਾਂ ਨੇ ਸਰਸੇ ਦੀ ਭੇਟ ਕਰਵਾਤਾ, ਵਿਸਾਰਤਾ ਮਨੋਂ। ਪਰ ਆਪਣੇ ਪਿਆਰੇ ਮਿੱਤਰ ਦੀ ਦਿੱਤੀ ਹੋਈ, ਪਿਆਰੇ ਸੇਵਾਦਾਰ ਦੀ ਦਿੱਤੀ ਹੋਈ ਟਿੰਡ, ਜਦੋਂ ਸਤਿਗੁਰਾਂ ਦੇ ਸਰੀਰ ਨੇ ਆਰਾਮ ਕਰਨਾ ਚਾਹਿਆ, ਆਰਾਮ ਦੀ ਮੰਗ ਕੀਤੀ, ਸਤਿਗੁਰਾਂ ਨੇ ਖਾਲੀ ਕਰਕੇ ਉਹ ਵੀ ਸਿਰਹਾਣੇ ਲਾ ਲਈ ਸੀ। ਟਿੰਡ ਸਿਰਹਾਣੇ ਲਾ ਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦੇ ਉੱਡਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿਰਧ ਕਸਾਈਆਂ ਦਾ ਸਹਿਣਾ, ਜਾਗੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਸਤਿਗੁਰਾਂ ਨੇ ਫਿਰ ਸਤਿਗੁਰਾਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਉੱਥੋਂ ਇਹ ਸੁਨੇਹੇ ਭੇਜੇ। ਦਿੱਤੇ ਹੋਏ ਸਮੇਂ ਦੀ ਸਮਾਪਤੀ ਆ। ਆਪ ਜੀ ਬਹੁਤ ਪਿਆਰ ਸਤਿਕਾਰ ਬਖਸ਼ਦੇ ਹੋ, ਪਿਆਰ।